ਬੰਦ ਕਰੋ, ਬੰਦ ਕਰੋ।
ਤਸਵੀਰਾਂ Samrala ਦੀਆਂ ਨੇ। ਲੋਕਾਂ ਦੀ ਨਾਅਰੇਬਾਜ਼ੀ, ਘਰ ਸਣੇ ਪਿੰਡ ਵਿਕਾਊ ਦੇ ਲੱਗੇ ਹੋਏ ਪੋਸਟਰ, ਜਿਨ੍ਹਾਂ ਦੇ ਵਿੱਚ ਤਿੰਨ ਪਿੰਡ ਮੁਸ਼ਕਾਬਾਦ, ਖੀਰਨੀਆਂ ਤੇ ਟੱਪਰੀਆਂ ਦਾ ਜ਼ਿਕਰ ਹੈ। ਇਹ ਲੋਕ ਪਿੰਡਾਂ ਦੇ ਨੇੜੇ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਵਿਰੋਧ ਕਰ ਰਹੇ ਨੇ। ਇਹਨਾਂ ਦਾ ਖਦਸ਼ਾ ਹੈ ਕਿ ਇਸ ਫੈਕਟਰੀ ਦੇ ਲੱਗਣ ਬਾਅਦ ਉਹਨਾਂ ਨੂੰ ਸਰੀਰਕ ਤੌਰ ਤੇ ਨੁਕਸਾਨ ਹੋਵੇਗਾ।
ਅਸੀਂ ਪ੍ਰਸ਼ਾਸਨ ਨੂੰ ਬਹੁਤ ਬੇਨਤੀ ਕਰ ਲਈ, ਬਹੁਤ ਕੁਝ, ਬਹੁਤ 1.5-2 ਸਾਲ ਹੋ ਗਏ ਸਾਨੂੰ ਧਰਨੇ ਲਾਉਂਦਿਆਂ ਨੂੰ, ਬਹੁਤ ਸਾਰਾ ਕੁਝ ਕਰਕੇ ਦੇਖ ਲਿਆ, ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਇਸ ਕਰਕੇ ਹੁਣ ਅਸੀਂ ਫੈਸਲਾ ਕਰ ਲਿਆ ਵੀ ਫੈਕਟਰੀ ਲਾ ਲੈਣ ਤੋਂ ਅਸੀਂ ਆਪਣੇ ਘਰ ਵੇਚ ਕੇ ਇੱਥੋਂ ਜਾ ਰਹੇ ਹਾਂ। ਸਾਰਾ ਪਿੰਡ, ਸਾਰੇ ਕਈ ਆਲੇ ਦੁਆਲੇ ਪਿੰਡ।
ਕਿੰਨੇ ਪਿੰਡ ਨੇ ਜੀ?
ਇੱਥੇ ਹੈਗੇ 10-12 ਪਿੰਡ।
ਕੀ ਕਾਰਨ ਕੀ ਹੈ, ਫੈਕਟਰੀ ਨਾਲ ਕੀ ਨੁਕਸਾਨ ਨੇ?
ਉਹਦਾ ਜੀ ਉਹਨੇ ਪਾਣੀ ਦੂਸ਼ਿਤ ਕਰਨਾ ਹੈ, ਹਵਾ ਦੂਸ਼ਿਤ ਕਰਨੀ ਹੈ, ਸਾਰਾ ਨੁਕਸਾਨ ਹੈ। ਉਹਦੇ ਨਾਲ ਦੀ ਫੈਕਟਰੀ ਘੁੰਗਰਾਲੀ ਰਾਜਪੂਤਾਂ ਚੱਲਦੀ ਹੈ। ਅਸੀਂ ਦੇਖ ਕੇ ਆਏ ਜਾ ਕੇ ਉੱਥੇ ਲੋਕਾਂ ਦਾ, ਉਹਦੇ ਨਾਲੋਂ ਲੋਕ ਕਹਿੰਦੇ ਵੀ ਅਸੀਂ ਛੱਡ ਕੇ ਚਲੇ ਜਾਣਾ ਇੱਥੋਂ, ਅਸੀਂ ਪਹਿਲਾਂ ਹੀ ਤਿਆਰ ਹਾਂ ਜਾਣ ਨੂੰ।
ਫੈਕਟਰੀ ਲਾ ਕੌਣ ਰਿਹਾ ਔਰ
ਇਹ ਪਿੰਡ ਦੀ, ਸਾਡੇ ਪਿੰਡ ਦੀ ਨਹੀਂ ਜੀ।
ਤੁਹਾਡੀ ਉਹਨਾਂ ਨਾਲ ਗੱਲ ਨਹੀਂ ਹੋਈ ਫਿਰ?
ਬਹੁਤ ਵਾਰੀ ਗੱਲ ਹੋ ਰਹੀ ਜੀ।
ਕੀ ਕਾਰਨ ਕੀ ਹੈ ਫਿਰ ਹੁਣ ਇਹਦਾ ਵੀ ਜਿਹੜਾ?
ਉਹ ਲਾਉਣ ਤੇ ਉਹ ਕਹਿੰਦੇ ਅਸੀਂ ਲਾਉਣੀ ਹੀ ਲਾਉਣੀ ਹੈ।
ਤੁਹਾਡੀ ਉਹ ਆਏ ਨੇ, ਤੁਹਾਡੇ ਕੋਲ ਕਦੀ ਗੱਲਬਾਤ ਹੋਈ ਉਹਨਾਂ?
ਹਾਂਜੀ, ਕਈ ਵਾਰੀ ਗੱਲਬਾਤ ਹੋਈ ਹੈ ਜੀ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰਹਿਣ ਦਿਓ, ਸਾਰਾ ਨਗਰ ਖਰਾਬ ਬਰਬਾਦ ਹੋ ਜੂ ਇਸ ਤਰ੍ਹਾਂ ਹੋ ਜੂਗਾ ਜੀ, ਪਰ ਉਹ ਨਹੀਂ ਮੰਨਦੇ। ਪਿੰਡ ਵਿਕਾਊ ਲਾਤਾ ਜੀ, ਜੇ ਸਾਡੀ ਹੁਣ ਕੋਈ ਨਹੀਂ ਸੁਣਵਾਈ ਹੁੰਦੀ, ਅਸੀਂ 28 ਤਰੀਕ ਨੂੰ ਆਪਣੇ ਰੋਡ ਜਾਮ ਕਰਾਂਗੇ, ਜਿਹੜਾ ਮੇਨ ਰੋਡ ਹੈ।
ਅਸੀਂ ਇਹ ਜਿਹੜੇ ਮਤਲਬ ਪੋਸਟਰ ਲਗਾਏ ਨੇ, ਇਸ ਸੰਬੰਧ 'ਚ ਲਗਾਏ ਨੇ ਕਿਉਂਕਿ ਇੱਥੇ ਸਾਡੀ ਇੱਕ ਜ਼ਹਿਰੀਲੀ ਗੈਸ ਫੈਕਟਰੀ ਲੱਗ ਰਹੀ ਹੈ, ਬਾਇਓਗੈਸ, ਅਤੇ ਉਹ ਫੈਕਟਰੀ ਬਹੁਤ ਹੀ ਮਤਲਬ ਨੁਕਸਾਨਦਾਇਕ ਹੈਗੀ ਆ। ਘੁੰਗਰਾਲੀ ਸਿੱਖਾਂ ਇਹ ਫੈਕਟਰੀ ਪਹਿਲਾਂ ਲੱਗੀ ਹੈਗੀ ਆ, ਸੋਰੀ ਰਾਜਪੂਤਾਂ, ਅਤੇ ਉੱਥੇ ਇਹ ਫੈਕਟਰੀ ਲੱਗੀ ਆ ਤਾਂ ਉੱਥੇ ਮਤਲਬ ਸਾਡੀ ਜਿਹੜੀ ਪੂਰੀ ਪੰਚਾਇਤ, ਪਿੰਡ ਦੇ ਪਤਵੰਤੇ ਸੱਜਣ ਨੇ, ਉਹ ਸਾਰੇ ਜਾਣੇ ਜਾ ਕੇ ਉੱਥੇ ਉਹਨਾਂ ਨੇ ਮਤਲਬ ਚੈੱਕ ਕੀਤਾ ਤਾਂ ਉਹ ਉੱਥੇ ਉਹਨਾਂ ਮਤਲਬ 10 ਮਿੰਟ ਵੀ ਉਹ ਖੜ੍ਹ ਨਹੀਂ ਸਕੇ। 10 ਮਿੰਟ ਵੀ ਉਹਨਾਂ ਨੂੰ ਖੜ੍ਹਨਾ ਮੁਸ਼ਕਿਲ ਹੋ ਗਿਆ ਸੀ। ਇੰਨੀ ਜ਼ਿਆਦਾ ਮਤਲਬ ਗੰਦੀ ਉੱਥੇ ਸਮੈਲ ਸੀਗੀ ਉੱਥੇ, ਮਤਲਬ ਤੁਸੀਂ ਖੁਦ ਸਮਝ ਸਕਦੇ ਹੋ ਵੀ ਕਿਹੋ ਜਿਹੀ ਮਤਲਬ ਬਿਮਾਰੀਆਂ ਫੈਲਣ ਵਾਲੀ ਜਾਂ ਘਟੀਆ ਗੈਸ ਜਾਂ ਆਪਣੀ ਮਤਲਬ ਕਿ ਦਿਮਾਗ ਨੂੰ ਚੜ੍ਹਨ ਵਾਲੀ, ਤਾਂ ਉਹ ਇੰਨੀ ਗੰਦੀ ਗੈਸ ਸੀਗੀ ਅਤੇ ਉੱਥੇ 10 ਮਿੰਟ ਨਹੀਂ ਖੜ੍ਹ ਹੋਇਆ ਤਾਂ ਪੂਰਾ ਜੀਵਨ ਉੱਥੇ ਆਪਾਂ ਕਿਵੇਂ ਰਹਿ ਸਕਦੇ ਹਾਂ।
ਜਿਵੇਂ ਕਿ ਤੁਸੀਂ ਦੱਸਿਆ ਪਿੰਡ 'ਚ ਫੈਕਟਰੀ ਲੱਗ ਰਹੀ ਆ, ਉਹਨੂੰ ਲੈ ਕੇ ਤੁਸੀਂ ਕੋਈ ਪ੍ਰਸ਼ਾਸਨ ਅਧਿਕਾਰੀ ਨੂੰ ਮਿਲੇ?
ਜੀ ਬਿਲਕੁਲ, ਸਾਡੇ ਨਾਲ ਸਾਡੇ ਮਤਲਬ ਜਿਹੜੇ ਸਰਪੰਚ ਸਾਹਿਬ ਜਾਂ ਪਿੰਡ ਦੀ ਪੰਚਾਇਤ ਹੈਗੀ ਆ ਜਾਂ ਪਿੰਡ ਦੇ ਸਾਰੇ ਲੋਕ ਇਕੱਠੇ ਹੋ ਕੇ ਟਾਈਮ ਟੂ ਟਾਈਮ ਉਹਨਾਂ ਨਾਲ ਮਤਲਬ ਰਾਬਤਾ ਕਰਦੇ ਰਹਿੰਦੇ ਨੇ। ਇਸ ਗੱਲ ਨਾਲ ਮਤਲਬ ਜਦੋਂ ਤੋਂ ਸਟਾਰਟ ਹੋਈ ਉਦੋਂ ਤੋਂ ਹੀ ਇਹਨਾਂ ਨੇ ਗੱਲ ਕਰਨੀ ਸ਼ੁਰੂ ਕਰਤੀ ਸੀ। ਇਹ ਮਤਲਬ ਗੱਲ ਕਰਦੇ ਸੀਗੇ, ਪਰ ਉਹਨਾਂ ਨੇ ਤਾਂ ਜਿਵੇਂ ਪ੍ਰਸ਼ਾਸਨ ਨੇ ਤਾਂ ਜੂੰ ਹੀ ਨਹੀਂ ਸਰਕ ਰਹੀ ਕੰਨ 'ਤੇ।
ਉਧਰ Samrala ਦੇ ਵਿਧਾਇਕ ਮੁਤਾਬਕ ਉਹ ਮਸਲੇ ਦੇ ਹੱਲ ਦੀ ਕੋਸ਼ਿਸ਼ ਕਰ ਰਹੇ ਨੇ। ਭਰੋਸਾ ਦਿਵਾਇਆ ਕਿ ਉਹ ਪਿੰਡ ਵਾਸੀਆਂ ਦੀ ਮੁਲਾਕਾਤ ਮੁੱਖ ਮੰਤਰੀ ਨਾਲ ਕਰਵਾਉਣਗੇ।
ਉਹ ਹਮੇਸ਼ਾ ਇਹ ਗੱਲ ਕਰਦਾ ਵੀ ਜੇ ਕੋਈ ਉਸ ਚੀਜ਼ ਦਾ ਨੁਕਸਾਨ ਹੈਗਾ ਜਾਂ ਉਹ ਚੀਜ਼ ਸਾਡੇ ਉਹਦੇ ਵਾਸਤੇ ਸਹੀ ਨਹੀਂ ਹੈਗੀ, ਤਾਂ ਮੈਂ ਹਮੇਸ਼ਾ ਪਿੰਡ ਵਾਲਿਆਂ ਨਾਲ ਖੜ੍ਹਾ। ਅਤੇ ਉਹਦੇ ਸੰਬੰਧ ਦੇ ਵਿੱਚ ਇੱਕ ਦਿਨ ਅਸੀਂ ਵਿਜਿਟ ਵੀ ਕਰਕੇ ਆਏ ਘੁੰਗਰਾਲੀ, ਹੈ ਨਾ।
ਅਤੇ ਪਰ ਹਜੇ ਜਿੰਨਾ ਚਿਰ ਸਭ ਤੋਂ ਵੱਡੀ ਗੱਲ ਆ, ਜਿੱਥੇ ਫੈਕਟਰੀ ਲੱਗ ਰਹੀ ਹੈ, ਜਿਵੇਂ ਉਹ ਲੋਕ ਨੇ ਤਿੰਨਾਂ ਪਿੰਡਾਂ ਦੇ, ਉਹਨਾਂ ਨੂੰ ਨਾਲ ਲੈ ਕੇ ਜੇ ਫੈਕਟਰੀ ਲਾਉਣੀ ਹੈ ਤਾਂ ਨਾਲ ਲੈ ਕੇ ਚੱਲਣਾ ਬਹੁਤ ਜ਼ਰੂਰੀ ਹੈ। ਪਰ ਗੱਲ ਇਹ ਆ ਵੀ ਜੇ ਕੋਈ ਉਹਦਾ ਨੁਕਸਾਨ ਆ, ਹੈ ਨਾ, ਇਹ ਵੀ ਸਾਨੂੰ ਦੇਖਣਾ ਬਣਦਾ ਕੋਈ ਨੁਕਸਾਨ ਤਾਂ ਨਹੀਂ ਹੈਗਾ, ਜੋ ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਤਾਂ ਨਹੀਂ ਹੈਗੀ, ਇਹ ਜ਼ਰੂਰੀ ਹੈ। ਜੇ ਉਹਨਾਂ ਦਾ ਡਰ ਆ, ਸਾਨੂੰ ਡਰ ਉਹਨਾਂ ਨੂੰ ਦੂਰ ਕਰਨਾ ਪੈਣਾ, ਹੈ ਨਾ। ਸਭ ਤੋਂ ਵੱਡੀ ਗੱਲ ਆ, ਸਾਨੂੰ ਸਾਡੇ ਲੋਕ ਬਹੁਤ ਜ਼ਰੂਰੀ ਨੇ, ਸਾਡੇ ਪਿੰਡ ਵਾਲੇ ਇਹ ਲੋਕ ਜਿਹੜੇ ਤੁਹਾਨੂੰ ਪਤਾ ਹੀ ਹੈ ਵੀ ਸਾਡਾ ਤਾਂ ਪਰਿਵਾਰ ਆ। ਜੇ ਮੈਂ ਵਿਧਾਨ ਸਭਾ ਹਲਕਾ Samrala ਦੀ ਗੱਲ ਕਰਾਂ ਤਾਂ ਖਾਸ ਕਰਕੇ ਮੁਸਤਾਬਾਦ ਦੀ ਕਰਾਂ, ਮੇਰੀ ਤਾਂ ਖਾਸ ਸਾਂਝ ਆ ਉਸ ਪਿੰਡ ਨਾਲ, ਅਤੇ ਮੈਂ ਹਮੇਸ਼ਾ ਉਹਨਾਂ ਲੋਕਾਂ ਦੇ ਨਾਲ ਖੜ੍ਹਾ ਅਤੇ ਜਿੱਥੇ ਵੀ ਮੈਂ ਜਿਵੇਂ ਦੀ ਵੀ ਕੋਈ ਗੱਲਬਾਤ ਹੋਊਗੀ, ਮੈਂ ਛੇਤੀ ਉਹਨਾਂ ਦੀ ਮੀਟਿੰਗ, ਪਹਿਲਾਂ ਤਾਂ ਇੱਕ ਦਿਨ ਬਣਿਆ ਸੀਗਾ ਪ੍ਰੋਗਰਾਮ, ਉਹ ਰੱਦ ਹੋ ਗਿਆ, CM ਸਾਹਿਬ ਨਾਲ ਵੀ ਕਰਾਊਂਗਾ, ਜਿਵੇਂ ਦਾ ਵੀ ਪ੍ਰੋਗਰਾਮ ਆ ਮੈਂ ਉਹਨਾਂ ਦੇ ਨਾਲ ਆ ਹਮੇਸ਼ਾ।